all2news ਵਿੱਚ ਤੁਹਾਡਾ ਸਵਾਗਤ ਹੈ। ਰਿਸ਼ਵਤਖੋਰੀ ਨੂੰ ਲੈ ਕੇ ਵਿਜੀਲੈਂਸ ਵਿਭਾਗ ਦੀ ਵੱਡੀ ਕਾਰਵਾਈ। ਪਠਾਨਕੋਟ ਵਿਜੀਲੈਂਸ ਵਿਭਾਗ ਨੇ ਪਠਾਨਕੋਟ ਦੇ ਡਰੱਗ ਇੰਸਪੈਕਟਰ ਨੂੰ ਰਿਸ਼ਵਤ ਲੈਂਦੇ ਹੋਏ ਚਾਰ ਕਰਮਚਾਰੀਆਂ ਦੇ ਨਾਲ ਕੀਤਾ ਗ੍ਰਿਫਤਾਰ। ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਸ਼ੁਰੂ। 90,000 ਦੀ ਪਹਿਲੀ ਕਿਸ਼ਤ ਦੇਣ ਆਇਆ ਸੀ ਪੀੜਤ। ਮੈਡੀਕਲ ਸਟੋਰ ਦਾ ਲਾਇਸੈਂਸ ਦੇਣ ਲਈ ਮੰਗੀ ਸੀ ਰਿਸ਼ਵਤ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਵਿਜੀਲੈਂਸ ਨੇ ਕਿਹਾ ਕਿ ਪੀੜਤ ਅਰੁਣ ਕੁਮਾਰ ਨੇ ਸ਼ਿਕਾਇਤ ਕੀਤੀ ਸੀ ਕਿ ਡਰੱਗ ਇੰਸਪੈਕਟਰ ਨੇ ਮੇਰੇ ਕੋਲ ਲਾਇਸੈਂਸ ਦੇਣ ਲਈ 90,000 ਦੀ ਰਿਸ਼ਵਤ ਦੀ ਮੰਗ ਕੀਤੀ ਹੈ। ਇਸ ਦੇ ਚੱਲਦੇ ਸਾਡੇ ਕੋਲ ਕਾਰਵਾਈ ਕੀਤੀ ਗਈ ਤੇ ਅਰੁਣ ਕੁਮਾਰ ਨੂੰ 90,000 ਦੀ ਪਹਿਲੀ ਕਿਸ਼ਤ ਦੇਣ ਲਈ ਭੇਜਿਆ ਤੇ ਡਰੱਗ ਇੰਸਪੈਕਟਰ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਫੜ ਕੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕੀਤੀ ਗਈ ਹੈ। ਆਓ ਦੇਖੀਏ ਇੱਕ ਰਿਪੋਰਟ।
ਸੰਧੂ ਸਾਹਿਬ, ਕਿੰਨੇ ਬੰਦੇ ਅਰੈਸਟ ਕੀਤੇ ਹੈਗੇ ਆ, ਕੀ ਕਾਰਵਾਈ ਹੈਗੀ ਹੈ, ਕੀ ਕੀ ਕਨਸੀਕੁਐਂਸਿਸ ਸੀ ਇਹਨਾਂ ਸਾਰਿਆਂ ਦੀ?
ਇਹਦੇ 'ਚ ਅਸੀਂ ਦੋ ਬੰਦੇ ਅਰੈਸਟ ਕੀਤੇ ਹੈਗੇ ਆ। ਇਹਦੇ 'ਚ ਨਾ ਇੱਕ ਮਦਈ ਸੀਗਾ ਅਰਨ ਕੁਮਾਰ ਸ਼ਰਮਾ, ਜਿਹਨੇ ਲਾਇਸੈਂਸ ਬਣਾਉਣ ਲਈ ਬਣਾਉਣਾ ਸੀਗਾ ਆਪਣਾ, ਤੇ ਉਹਨੇ ਇਹਨਾਂ ਨਾਲ ਰਾਬਤਾ ਕੀਤਾ ਵੀ ਮੇਰਾ ਲਾਇਸੈਂਸ, ਤੇ ਪਰ ਇਹਨਾਂ ਨੇ ਉਹਦੇ 'ਚ ਲਾਇਸੈਂਸ ਬਣਾਉਣ ਲਈ 90,000 ਰੁਪਏ ਦੀ ਮੰਗ ਕੀਤੀ ਸੀ, ਜਿਹਦੇ ਵਿੱਚ ਫੋਰਥ ਕਲਾਸ ਜਿਹੜਾ ਸੀਗਾ ਇੱਕ ਇਹਨਾਂ ਦਾ ਰਕੇਸ਼ ਕੁਮਾਰ ਮੁੰਡਾ ਸੀਗਾ, ਜਿਹਦੇ ਨਾਲ ਟਾਈ ਅਪ ਹੋਇਆ ਵੀ ਉਹਨੂੰ 30,000 ਰੁਪਈਆ ਕੱਲ੍ਹ ਕਿਸ਼ਤ ਦੇਣੀ ਉਹਨੇ ਸ਼ੁਰੂ ਕੀਤੀ ਸੀਗੀ। ਤੇ ਕੱਲ੍ਹ ਪਹਿਲੀ ਕਿਸ਼ਤ ਜਦੋਂ 30,000 ਦਿੱਤੀ, ਉਦੋਂ ਰੰਗੇ ਹੱਥੀਂ ਫੜਿਆ ਗਿਆ, ਜਿਹਦੇ 'ਚ ਨਾਲ ਇੰਸਪੈਕਟਰ ਜਿਹੜੀ ਸੀ ਬਬਲੀਨ ਕੌਰ ਸੀਗੀ, ਜਿਹੜੀ ਉਹ ਸਵੇਰੇ ਅਸੀਂ ਅਰੈਸਟ ਕੀਤੀ ਹੈ, ਜਿਹੜੀ ਕਰਪਸ਼ਨ ਤੇ 7 ਪੀਸੀ ਐਕਟ ਦੇ ਤਹਿਤ ਦੇ ਵਿੱਚ।
ਸਰ, ਕਿਸ ਚੀਜ਼ ਦਾ ਲਾਇਸੈਂਸ ਸੀ?
ਇਹ ਮੈਡੀਕਲ ਸਟੋਰ ਦਾ।
ਸਰ, ਕੁੱਲ ਕਿੰਨੀ ਦੀ ਰਿਸ਼ਵਤ ਮੰਗੀ ਗਈ ਸੀ?
90,000 ਰੁਪਈਆ ਮੰਗਿਆ ਸੀ।
ਸਰ, ਕਿੱਥੋਂ ਕਰਦੇ ਅਰੈਸਟ ਕਰ?
ਜਿਹੜਾ ਫੋਰਥ ਕਲਾਸ ਸੀ ਇਹ ਤੇ ਨੀਅਰ ਸਿਵਲ ਹਸਪਤਾਲ ਦੇ ਲਾਗੋਂ, ਤੇ ਜਿਹੜੀ ਬਬਲੀਨ ਕੌਰ ਹੈ ਇਹ ਉੱਥੋਂ amritsar ਯੂਨੀਵਰਸਿਟੀ 'ਚ।
ਤੇ ਯੂਨੀਵਰਸਿਟੀ ਛਿਪ ਗਈ ਸੀਗੀ ਸਰ ਜਾ ਕੇ ਜਾਂ ਕੁਛ ਨਹੀਂ?
ਹਾਂ, ਬਸ ਉੱਥੇ ਆਪਣੇ ਆਪ ਨੂੰ ਛਿਪਿਆ ਸੀਗਾ ਜਿੱਥੇ ਜਾ ਕੇ ਅਸੀਂ ਆ ਢੰਗ ਨਾਲ ਆਪਣੇ
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹਨੂੰ ਅੱਜ ਕੋਰਟ 'ਚ ਪੇਸ਼ ਕਰਾਂਗੇ, ਫਿਰ ਰਿਮਾਂਡ ਲਵਾਂਗੇ, ਫਿਰ ਅਗਾੜੀ ਪੁੱਛਗਿੱਛ ਕਰਕੇ ਜੋ ਫਰਦਰ ਇਨਵੈਸਟੀਗੇਸ਼ਨ।
ਤੇ ਸਰ, ਮਾਮਲਾ ਕੀ ਦਰਜ ਕੀਤਾ ਗਿਆ ਇਹਨਾਂ ਦੇ ਖਿਲਾਫ? ਮਾਮਲਾ ਕੀ ਦਰਜ ਕੀਤਾ ਗਿਆ ਸਰ ਇਹਨਾਂ ਦੇ?
7 ਪੀਸੀ ਐਕਟ ਦੇ ਤਹਿਤ ਮੁਕੱਦਮਾ ਕਰਪਸ਼ਨ ਐਕਟ ਦਰਜ ਕੀਤਾ ਇਹਦਾ।
ਸਰ, ਪਠਾਨਕੋਟ ਦੇ ਹੋਰ ਵੀ ਕੋਈ ਕੇਸ ਜਿਹੜੇ ਹੈਗੇ ਅੰਡਰ ਪ੍ਰੋਸੈਸ ਹੈਗੇ ਆ ਵਿਜੀਲੈਂਸ ਕੋਲ?
ਨਹੀਂ, ਅਜੇ ਤੇ ਬਸ ਇਹ ਫਸਟ ਹੀ ਹੈ ਅਜੇ। ਮੈਂ ਨਿਊਲੀ ਅਜੇ ਪੋਸਟਿੰਗ ਹੋਈ ਹੈ ਮੇਰੀ, ਇਹ ਆਉਂਦਿਆਂ ਇਹੋ ਹੀ ਅਜੇ ਪਹਿਲਾ ਟਰੈਪ ਕੀਤਾ ਜੇ। ਪਹਿਲੋਂ ਜਿਹੜੇ ਅੰਡਰ ਇਨਵੈਸਟੀਗੇਸ਼ਨ ਹੈਗੇ ਆ ਉਹ ਚੱਲ ਰਹੇ ਆ, ਉਹ ਤੇ ਪ੍ਰੋਪਰ ਇਨਵੈਸਟੀਗੇਸ਼ਨ।
ਠੀਕ।